ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਸੌਤੇਲੇ ਬਾਪ ਦੇ ਵੱਲੋਂ ਆਪਣੀ ਹੀ ਪੰਦਰਾਂ ਸਾਲ ਦੀ ਨਾਬਾਲਿਗ ਲੜਕੀ ਦਾ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਲੜਕੀ ਦਾ ਸੌਤੇਲਾ ਬਾਪ ਲੜਕੀ ਦੇ ਉੱਤੇ ਮਾੜੀ ਨਿਗਾਹ ਰੱਖਦਾ ਸੀ, ਜਿਸ ਕਰਕੇ ਅਕਸਰ ਹੀ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਤਾਂ ਅੱਜ ਜਦ ਲੜਕੀ ਦੀ ਮਾਂ ਕੰਮ ਤੇ ਗਈ ਹੋਈ ਸੀ ਔਰ ਜਦ ਉੱਥੋਂ ਵਾਪਸ ਆਈ ਤਾਂ ਉਸਨੇ ਵੇਖਿਆ ਕਿ ਲੜਕੀ ਦੀ ਲਾਸ਼ ਖੂਨ ਦੇ ਨਾਲ ਲੱਥਪੱਥ ਪਈ ਹੋਈ ਸੀ, ਜਿਸ ਤੋਂ ਬਾਅਦ ਜਦ ਇਲਾਕੇ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਤਾਂ ਤੁਰੰਤ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਲੜਕੀ ਦੇ ਬਾਪ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਲੜਕੀ ਦੀ ਪਹਿਚਾਣ ਪ੍ਰੀਤੀ ਨਿਸ਼ਾਦ ਨਾਮ ਤੋਂ ਹੋਈ ਹੈ, ਜੋ ਕਿ ਸੱਤਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ। ਤਾਂ ਜਿਸ ਦੇ ਸੁਤੇਲੇ ਬਾਪ ਦੇ ਵੱਲੋਂ ਅੱਜ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਮੌਕੇ ਦੇ ਉੱਤੇ ਲਾਸ਼ ਦੇ ਕੋਲ ਇੱਕ ਲੱਕੜ ਵੀ ਪਈ ਸੀ, ਜਿਸ ਦੇ ਨਾਲ ਉਸ ਦੇ ਸੁਤੇਲੇ ਬਾਪ ਦੇ ਵੱਲੋਂ ਸਿਰ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਕਰਕੇ ਲੜਕੀ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ ਅੰਮ੍ਰਿਤਸਰ ਤੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੁਤੇਲੇ ਬਾਪ ਦੇ ਵੱਲੋਂ ਇੱਕ ਨਾਬਾਲਿਗ ਲੜਕੀ ਦਾ ਕਤਲ ਕਰ ਦਿੱਤਾ ਗਿਆ, ਕਿਉਂਕਿ ਉਹ ਸੁਤੇਲਾ ਬਾਪ ਉਸ ਲੜਕੀ ਦੇ ਉੱਤੇ ਮਾੜੀ ਨਿਗਾਹ ਰੱਖਦਾ ਸੀ। ਦੱਸ ਦਈਏ ਕਿ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਆਦਰਸ਼ ਨਗਰ ਤੋਂ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੌਤੇਲੇ ਬਾਪ ਦੇ ਵੱਲੋਂ ਆਪਣੀ ਲੜਕੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਵੇਖ ਸਕਦੇ ਹੋ। ਮੌਕੇ ਦੇ ਉੱਤੇ ਫੋਰੈਂਸਿਕ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਵੀ ਬਕਾਇਦਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ ਘਰ ਦੇ ਬਾਹਰ ਲੋਕਾਂ ਦੀ ਭੀੜ ਇਕੱਠੀ ਹੋਈ ਹੈ ਔਰ ਇਸੇ ਘਰ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀ। ਤਾਂ ਅੱਜ ਜਦ ਸਵੇਰੇ ਜਦ ਲੜਕੀ ਦੀ ਮਾਂ ਕੰਮ ਤੇ ਉੱਤੇ ਗਈ ਹੋਈ ਸੀ ਤਾਂ ਮਗਰੋਂ ਲੜਕੀ ਦੇ ਸੌਤੇਲੇ ਬਾਪ ਦੇ ਵੱਲੋਂ ਲੜਕੀ ਦਾ ਘਰ ਦੇ ਅੰਦਰ ਹੀ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਲੜਕੀ ਦੇ ਸੌਤੇਲੇ ਬਾਪ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਲੱਕੜ ਵੀ ਬਰਾਮਦ ਕਰ ਲਿੱਤੀ ਗਈ ਹੈ, ਜਿਸ ਨੂੰ ਹਥਿਆਰ ਬਣਾ ਕੇ ਲੜਕੀ ਦੇ ਸਿਰ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਕਰਕੇ ਲੜਕੀ ਦੀ ਜਾਨ ਚਲੇ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਉੱਥੇ ਇਲਾਕਾ ਵਾਸੀਆਂ ਦੇ ਵੱਲੋਂ ਇਸ ਸ਼ਖਸ ਦੇ ਉੱਤੇ ਵੱਡੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਇੱਕ ਵੱਡੀ ਸਜ਼ਾ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਬਾਪ ਦੇ ਵੱਲੋਂ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਗਿਆ, ਇੱਕ ਬਾਪ ਦੇ ਵੱਲੋਂ ਆਪਣੀ ਹੀ ਪੰਦਰਾਂ ਸਾਲ ਦੀ ਮਾਸੂਮ ਲੜਕੀ ਦਾ ਕਤਲ ਕਰ ਦਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਲੜਕੀ ਦੀਆਂ ਵੇਖ ਸਕਦੇ ਹੋ। ਪੰਦਰਾਂ ਸਾਲ ਦੀ ਮਾਸੂਮ ਲੜਕੀ ਦੱਸੀ ਜਾ ਰਹੀ ਹੈ, ਜੋ ਕਿ ਅਜੇ ਸਕੂਲ ਦੇ ਵਿੱਚ ਪੜ੍ਹਦੀ ਸੀ ਔਰ ਸੱਤਵੀਂ ਜਮਾਤ ਦੀ ਵਿਦਿਆਰਥਣ ਦੱਸੀ ਜਾ ਰਹੀ ਹੈ, ਜਿਸ ਦਾ ਉਸਦੇ ਸੌਤੇਲੇ ਬਾਪ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਕਿਉਂਕਿ ਉਹ ਬਾਪ ਉਸ ਲੜਕੀ ਦੇ ਉੱਤੇ ਮਾੜੀ ਨਿਗਾਹ ਰੱਖਦਾ ਸੀ, ਇੱਕ ਗੰਦੀ ਨਿਗਾਹ ਰੱਖਦਾ ਸੀ। ਆਹ ਵੇਖ ਸਕਦੇ ਹੋ ਮੌਕੇ ਦੇ ਉੱਤੇ ਲੜਕੀ ਦੀ ਸਹੇਲੀਆਂ ਵੀ ਆਈਆਂ ਨੇ, ਜਿਨ੍ਹਾਂ ਦੇ ਨਾਲ ਉਹ ਸਕੂਲ ਦੇ ਵਿੱਚ ਪੜ੍ਹਦੀ ਸੀ, ਤਾਂ ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਤਾਂ ਮੌਕੇ ਦੇ ਉੱਤੇ ਪੂਰਾ ਇਲਾਕਾ ਇਕੱਠਾ ਹੋਇਆ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਔਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
मैं उसकी बेस्ट फ्रेंड।
आप जो लड़की जिसकी डेथ हुई है।
प्लीज मत बोलिए।
वो फ्रेंड है आपकी, क्या नाम है?
कौन से स्कूल में जाती है? हैं बेटा?
गवर्नमेंट
हैं? गवर्नमेंट स्कूल में जाती है? कहाँ पर?
इधर है।
जो सरकारी स्कूल आदर्श नगर में है?
हाँ जी।
कौन सी क्लास में थी?
सेवन्थ।
क्या नाम था बेटा इसका?
प्रीति निषाद।
हाँ जी?
प्रीति निषाद।
ਪ੍ਰੀਤੀ ਨਿਸ਼ਾਦ।
ਸੱਠ ਸਾਲ ਬੱਚੇ ਨੇ, ਉਹਦੇ ਘਰ ਗੁਆਂਢ ਗੁਆਂਢੀਆਂ ਦੀ ਲੜਕੀ ਗਈ ਤੇਰਾਂ ਸਾਲ ਦੀ, ਉਹਨੇ ਰੇਪ ਕਰਕੇ ਉਹਨੂੰ ਉਹਦਾ ਮਰਡਰ ਕੀਤਾ। ਉਹਨੂੰ ਪੁਲਿਸ ਕੱਲ੍ਹ ਹੀ ਬਚਾਉਣ ਚ ਲੱਗੀ ਆ। ਉਹਨੂੰ ਚ ਕਰੇਨ ਉਹ ਚੌਂਕ 'ਚ ਜੇਸੀਬੀ ਸਾਦੇ, ਕਰੇਨ ਨਾਲ ਉੱਥੇ ਟੰਗੋ, ਬੰਦੇ ਸੱਦੇ, ਦਸ ਪੰਦਰਾਂ ਹਜ਼ਾਰ ਨੂੰ ਦਿਖਾਓ ਵੀ ਇਹਨੇ ਆਹ ਕੰਮ ਕੀਤਾ, ਸਜ਼ਾ ਲੱਗੇ ਦੇਣ।
ਤੁਹਾਨੂੰ ਕੀ ਸੁਣਨ ਚ ਕੀ ਮਾਮਲਾ ਲੱਗਦਾ ਵਾ?
ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਤਾਂ ਹੁਣ ਤੇ ਉਹ ਜੋ ਸੁਣਿਆ ਵੀ ਉਹ ਬੱਚੇ ਨੂੰ ਉਹਦੇ ਪਾਪੇ ਨੇ ਮਾਰਿਆ, ਤੇ ਤੁਸੀਂ ਹੁਣ ਪਈ ਕੇਸ ਪੱਕਾ ਕਰ ਦਿਓ ਵੀ ਉਹ ਛੁੱਟੇ ਨਾ ਪਾਪਾ ਉਹਦਾ।
ਨਹੀਂ, ਤੁਸੀਂ ਸ਼ੋਰ ਜੇ ਕਿ ਉਹਨੇ ਹੀ ਮਾਰਿਆ?
ਤੇ ਮੈਨੂੰ ਕੀ ਪਤਾ, ਉਹ ਤੁਸੀਂ ਸੁਣਿਆ, ਮੈਂ ਵੀ ਤਾਂ ਮੈਂ ਤੇ ਇੱਥੋਂ ਲੰਘਣ ਦੇ ਆਇਆ ਤੇ ਮੈਂ ਤੇ ਸੁਣ ਕੇ ਆਇਆ ਵੀ ਉਹ ਕਹਿੰਦੇ ਉਹਦੇ ਪਾਪੇ ਨੇ ਮਾਰਤੀ ਬੱਚੀ ਤੇਰਾ ਥੋੜ੍ਹਾ ਉੱਥੋਂ ਪਤਾ ਲੱਗਾ। ਤੇ ਜਿਹਨੇ ਜਿਹਨੇ ਸ਼ਰੇਆਮ ਜਿਹੜੇ ਮੰਨਿਆ, ਉਹਨੂੰ ਸਜ਼ਾ ਕੀ ਦੇਤੀ ਪੁਲਿਸ ਨੇ?
ਭਾਈ, ਮੈਨੂੰ ਸਵਾ ਕੁ ਦਸ ਵਜੇ ਫੋਨ ਆਇਆ ਇੱਥੋਂ ਮੇਰੇ ਸੱਜਣ ਦਾ ਕਿ ਇੱਥੇ ਆ ਗੱਲ ਹੋਈ ਹੈ, ਤੇ ਫਿਰ ਮੈਂ ਇੱਥੇ ਆਇਆ। ਤੇ ਚਲੋ ਮੈਂ ਉੱਤੇ ਜਿੱਥੇ ਲੜਕੀ ਦੀ ਡੈੱਡ ਬੋਡੀ ਪਈ ਹੈ, ਮੈਂ ਉੱਥੋਂ ਤੱਕ ਵੀ ਗਿਆ। ਲੜਕੀ ਦੇ ਚਿਹਰੇ ਦੇ ਉੱਤੇ ਖੂਨ ਦਾ ਪੂਰਾ ਲੱਥਪੱਥ ਹੋਇਆ ਪਿਆ ਸੀ। ਤੇ ਉਸ ਤੋਂ ਬਾਅਦ ਚਲੋ ਪੁਲਿਸ ਆ ਗਈ, ਪੁਲਿਸ ਨੇ ਸਾਨੂੰ ਸਾਰਿਆਂ ਨੂੰ ਨੀਚੇ ਭੇਜਤਾ ਤੇ ਬਸ ਇੰਨਾ ਕੀ ਸਾਨੂੰ ਪਤਾ, ਬਾਕੀ ਪੁਲਿਸ ਇਨਵੈਸਟੀਗੇਟਿੰਗ ਦਾ ਪਾਰਟ ਆ, ਉਹਨਾਂ ਨੇ ਦੇਖਣਾ ਕਿ ਕੁੜੀ ਚੌਦਾਂ ਕੁ ਸਾਲ ਤੋਂ ਬਾਅਦ ਨਹੀਂ ਲੱਗਦੀ ਕਿ ਜਾਂ ਪੰਦਰਾਂ ਹੋਏਗੀ ਜਾਂ ਤੇਰਾਂ ਹੋਏਗੀ ਜਾਂ ਚੌਦਾਂ ਹੋਏਗੀ, ਇੰਨੇ ਕੁ ਦੇ ਲਗਭਗ ਆ।
ਕਿੰਨੇ ਕੁ ਸਾਲ ਦੀ ਕੁੜੀ ਲੱਗਦੀ?
ਬਾਕੀ ਪਤਾ ਕੀ ਗੱਲ ਆ, ਸਾਡੇ ਇੱਥੇ ਬੁਰਾ ਹਾਲ ਆ, ਨਸ਼ਾ ਇੰਨਾ ਆ, ਆਪਾਂ ਕੀ ਕਿਹਨੂੰ ਕਹੀਏ ਕਿਹਨੂੰ ਨਾ ਕਹੀਏ। ਜੇ ਕਿਸੇ ਨੂੰ ਕਹਿੰਦੇ ਆ ਤੇ ਅੱਗੋਂ ਸਾਨੂੰ ਕਹਿੰਦੇ ਜੀ ਤੁਸੀਂ ਬੰਦਾ ਫੜਾਓ। ਯਾਰ, ਜੇ ਅਸੀਂ ਬੰਦਾ ਫੜਾਣਾ ਤੇ ਫਿਰ ਤੁਹਾਨੂੰ ਡੇਢ ਡੇਢ ਲੱਖ ਰੁਪਇਆ ਤਨਖਾਹ ਤੁਹਾਨੂੰ ਗੌਰਮੈਂਟ ਦੇ ਰਹੀ, ਕਾਹਦੇ ਵਾਸਤੇ ਦੇ ਰਹੀ ਹੈ?
ਨਹੀਂ, ਪਰ ਕਹਿੰਦੇ ਫਾਦਰ ਸਾਹਿਬ ਵੀ ਇਹਦੇ ਨਾਲ ਖੂਨ ਨਾਲ ਕੋਈ ਲਥਪਥ, ਇਸ ਤਰ੍ਹਾਂ ਦੀ ਗੱਲ ਹੈਗੀ?
ਇਸ ਬਾਰੇ ਸਾਨੂੰ ਨਹੀਂ ਪਤਾ ਜੀ, ਇਹ ਤੇ ਪੁਲਿਸ ਇਨਵੈਸਟੀਗੇਟਿੰਗ ਦਾ ਪਾਰਟ ਹੈ।
ਪੁਲਿਸ ਉਹਦੇ ਫਾਦਰ ਨੂੰ ਲੈ ਕੇ ਗਈ ਹੈ?
ਹਾਂ, ਇੱਕ ਇੱਕ ਨੂੰ ਲੈ ਕੇ ਗਈ ਹੈ, ਮੈਨੂੰ ਨਹੀਂ ਪਤਾ ਕਿ ਉਹਦੇ ਫਾਦਰ ਨੇ ਕਿ ਕੌਣ ਨੇ, ਉਹ ਲੈ ਕੇ ਗਏ ਆ।
ਕੀ ਕਾਰਨ ਕੀ ਲੱਗਦਾ ਤੁਹਾਨੂੰ, ਕੋਈ ਪਤਾ ਜੀ ਜਾਣ?
ਕਾਰਨ ਰੱਬ ਜਾਣੇ ਹੁਣ ਕੀ ਨਿਕਲ ਕੇ ਸਾਹਮਣੇ ਆਂਦਾ। ਹੁਣ ਤੇ ਤੁਹਾਨੂੰ ਪਤਾ ਫੋਰੈਂਸਿਕ ਵਾਲੇ ਵੀ ਆ ਗਏ ਨੇ, ਹੁਣ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਪੇ ਹੀ ਹੋ ਜਾਣਾ। ਮੇ ਬੀ ਸ਼ਾਮ ਤੱਕ ਸਭ ਕੁਝ ਕਲੀਅਰ ਹੋ ਜਾਊਗਾ।
ਕਿਹੜੀ ਜਗ੍ਹਾ ਹੈਗੀ ਹੈ? ਫੈਕਟਰੀ ਹੈਗੀ ਕੋਈ ਬੰਦ ਹੈਗੀ ਹੈ?
ਇਹ ਬੰਦ ਫੈਕਟਰੀ ਹੈ ਤੇ ਉੱਪਰ ਇੱਕ ਕਮਰਾ ਸੀ ਜਿਹਦੇ ਵਿੱਚ ਇਹ ਰਹਿੰਦੇ ਸੀ, ਉਹ ਉਹਦੇ ਵਿੱਚ ਹੀ ਇਹ ਲੜਕੀ ਦੀ ਲਾਸ਼ ਪਈ ਹੋਈ ਹੈ। ਤੇ ਮਤਲਬ ਬੜੀ ਬੁਰੀ ਹਾਲਤ ਸੀ ਲੜਕੀ ਦੀ, ਜਿਹੜੇ ਫੇਸ ਦੀ ਨਾ, ਮਤਲਬ ਜਿੱਦਾਂ ਬੜਾ ਬੁਰੀ ਤਰ੍ਹਾਂ ਡੈਮੇਜ ਕੀਤਾ ਗਿਆ।
ਕੀ ਕਾ- ਮਤਲਬ ਕਿੰਨਾ
ਕੋਈ ਬਾਲਟੀ ਵੀ ਕੋਈ ਖੂਨ?
ਹਾਂਜੀ।
ਪਰਿਵਾਰ 'ਚ ਕੌਣ ਕੌਣ ਰਹਿੰਦਾ?
ਪਰਿਵਾਰ ਦੇ ਵਿੱਚ ਮੈਨੂੰ ਤੇ ਉਹਦੀ ਮਾਤਾ ਪਿਤਾ ਤੋਂ ਇਲਾਵਾ ਮੈਨੂੰ ਨਹੀਂ, ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗਾ ਕਿ ਉਹਦੇ ਬ੍ਰਦਰ ਕੋਈ ਜਾਂ ਕੋਈ ਇਦਾਂ ਕੋਈ ਹੈਗਾ ਵਾ। ਤੇ ਬਾਕੀ ਲੜਕੀ ਜਿਹੜੀ ਮੈਂ ਦੇਖੀ ਹੈ ਉੱਥੇ ਲੇਟੀ ਹੋਈ ਤੇ ਮਦਰ ਜਦੋਂ ਮੈਂ ਆਇਆ ਸੀ।
ਹਥਿਆਰ ਵੀ ਕੋਈ ਇਸ ਤਰ੍ਹਾਂ ਦੀ ਕੋਈ ਕਹਿੰਦੇ ਬਾਲਟੀ ਵੀ ਮਿਲੀ ਅੰਦਰ ਖੂਨ ਨਾਲ ਲਥਪਥ, ਕੋਈ ਇਸ ਤਰ੍ਹਾਂ ਦੀ?
ਹਾਂ, ਬਾਲਟੀ ਤੇ ਥੋੜਾ ਖੂਨ ਮੈਨੂੰ ਅ, ਮੈਂ ਕੋਈ ਆਪਣਾ ਵੀਰ ਸੀ ਦੱਸਣ ਦਿਆ ਸੀ, ਕਹਿੰਦਾ ਬਾਲਟੀ ਨਾਲ ਜਿੱਦਾਂ ਮਾਰਿਆ ਗਿਆ ਹੋਵੇ, ਇਸ ਤਰ੍ਹਾਂ ਕੋਈ।
ਹੈਗੇ ਕੌਣ ਆ, ਪ੍ਰਵਾਸੀ ਹੈ ਜਾਂ
ਇਹ ਪ੍ਰਵਾਸੀ ਨੇ, ਪ੍ਰਵਾਸੀ ਪਰਿਵਾਰ ਨੇ। ਮਗਰ ਚਲੋ ਆ ਵੀ ਸਾਰੇ ਸਾਡੇ ਭਰਾ ਨੇ, ਮਗਰ ਦੇਖੋ ਕਿ ਕਿਸੇ ਟਾਈਮ ਤੇ ਸਾਡੇ ਇਲਾਕੇ 'ਚ ਬੜੀ ਅਮਨ ਸ਼ਾਂਤੀ ਹੁੰਦੀ ਸੀ ਨਸ਼ੇ ਤੋਂ ਬਗੈਰ। ਇੱਥੇ ਇਸ ਵੇਲੇ ਉਹ ਹਾਲ ਹੋਏ ਪਏ ਆ ਜੀ ਕਿ ਮਤਲਬ ਕਿਸੇ ਵੇਲੇ ਆਪਾਂ ਅਨਗੜ੍ਹ ਦਾ ਨਾਮ ਸੁਣਦੇ ਹੁੰਦੇ ਸੀ ਕਿ ਅਨਗੜ੍ਹ ਨਸ਼ਾ ਵਿਕਦਾ ਇਦਾਂ, ਹੁਣ ਤੇ ਸਾਡਾ ਇਲਾਕਾ ਅਨਗੜ੍ਹ ਬਣ ਚੁੱਕਾ। ਜੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਜੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਹਿੰਦੇ ਤੁਸੀਂ ਬੰਦੇ ਫੜਾਓ। ਅਸੀਂ ਥੋੜਾ ਬੰਦੇ ਫੜਾਉਣੇ, ਡੇਢ ਲੱਖ ਰੁਪਏ ਤਨਖਾਹਾਂ ਤੁਹਾਨੂੰ ਗੌਰਮੈਂਟ ਦੇ ਰਹੀ ਆ, ਬੰਦੇ ਅਸੀਂ ਫੜਾਉਣੇ ਆ। ਅਸੀਂ ਵੀ ਆਪਣੇ ਬੱਚਿਆਂ ਦੇ।
ਇਹ ਇਹਦੇ ਮਦਰ ਫਾਦਰ ਕਿੱਥੇ ਅਹ, ਕੁੜੀ
ਇਹਦੇ ਇਹਦੇ ਮਦਰ ਅੰਦਰ ਨੇ ਤੇ ਫਾਦਰ ਦਾ ਨਹੀਂ ਮੈਨੂੰ ਪਤਾ ਕਿੱਥੇ ਗਏ ਨੇ।
ਜਿਹੜਾ ਫੜ ਕੇ ਲੈ ਕੇ ਗਏ, ਤੁਹਾਨੂੰ ਨਹੀਂ ਪਤਾ ਕੌਣ ਆ?
ਨਾ, ਮੈਨੂੰ ਨਹੀਂ ਪਤਾ। ਐਵੇਂ ਮੈਂ ਕਹਾਂ ਕਿ ਉਹਦੇ ਫਾਦਰ ਨੇ ਕਿ ਉਹਦੇ ਚਾਚਾ ਜੀ ਨੇ ਕਿ ਉਹਦੇ ਨੌਨ ਨੇ, ਕੌਣ ਨੇ, ਮੈਨੂੰ ਨਹੀਂ ਉਹਦੇ ਬਾਰੇ ਪਤਾ।
ਹੈ ਕਤਲ ਦਾ ਮਾਮਲਾ ਹੈ।
ਹਾਂ, ਕਤਲ ਦਾ ਮਾਮਲਾ ਤੇ ਬਾਕੀ ਦੇਖੋ, ਹੋ ਸਕਦਾ ਪੋਸਟਮਾਰਟਮ ਵੀ ਹੋਵੇ, ਸਭ ਕੁਝ ਕਲੀਅਰ ਹੋ ਜਾਏਗਾ ਸ਼ਾਮ ਤੱਕ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਥਾਣਾ ਇਸਲਾਮਾਬਾਦ ਦੇ ਵਿੱਚ, ਜਿਸ ਦੇ ਵਿੱਚ ਸੀਗਾ ਵੀ ਇੱਕ ਪੰਦਰਾਂ ਸੋਲਾਂ ਸਾਲ ਦੀ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ, ਜਿਸ ਦੇ ਉੱਤੇ ਮੌਕੇ ਤੇ ਰਿਸਪੌਂਡ ਕਰਦੇ ਹਾਂ ਸਾਡੇ ਐਸਐਚਓ ਹਰਸੰਦੀਪ ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ ਜਿਹੜਾ ਆਪਣੀ ਟੀਮ ਸਮੇਤ ਜਿਹੜਾ ਮੌਕੇ ਤੇ ਗਏ ਨੇ। ਇਹ ਸਾਰੇ ਵਾਕਿਏ ਨੂੰ ਤਸਦੀਕ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਵੀ ਇਹ ਅ, ਇੱਕ ਸੋਨੂ ਨਾਮ ਦਾ ਵਿਅਕਤੀ ਤੇ ਇੱਕ ਅ, ਅਨੀਤਾ ਨਾਮ ਦੀ ਜਿਹੜੀ ਲੜਕੀ ਆ, ਇਹ ਆਪਸ ਦੇ ਵਿੱਚ ਸ਼ਾਦੀशुਦਾ ਸਨ। ਇਹਨਾਂ ਦੋਵਾਂ ਦੇ ਜਿਹੜੇ ਆ ਇਹ ਦੂਸਰਾ ਦੂਸਰਾ ਵਿਆਹ ਸੀਗਾ। ਇਹ ਪਿੱਛੋਂ ਆਜਮਗੜ੍ਹ ਯੂਪੀ ਦੇ ਰਹਿਣ ਵਾਲੇ ਨੇ ਤੇ ਇੱਥੇ ਆ ਕੇ ਇਹ ਅ, ਜਿਹੜਾ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ। ਜਿਹੜੀ ਅ, ਅਨੀਤਾ ਵਾ, ਇਸ ਦੇ ਪਿਛਲੇ ਘਰ ਅ, ਜਿਹੜਾ ਵਿਆਹ ਦੇ ਵਿੱਚੋਂ ਇੱਕ ਲੜਕੀ ਪ੍ਰੀਤੀ ਜਿਹੜੀ ਆ ਪੰਦਰਾਂ ਸੋਲਾਂ ਸਾਲ ਦੀ ਸੀਗੀ ਤੇ ਉਸ ਇਸ ਸੋਨੂ ਦੇ ਨਾਲ ਵਿਆਹ ਦੇ ਵਿੱਚੋਂ ਇਸ ਦੇ ਤਿੰਨ ਅੱਗੇ ਬੱਚੇ ਸਨ। ਜਿਹੜਾ ਸੋਨੂ ਇਸ ਪ੍ਰੀਤੀ ਦਾ ਸਤੇਲਾ ਬਾਪ ਸੀਗਾ, ਇਹ ਕੁਝ ਦਿਨਾਂ ਤੋਂ ਉਸ ਤੇ ਮਾੜੀ ਨਿਗਾਹ ਜਿਹੜੀ ਇਹਨੇ ਰੱਖਣੀ ਸ਼ੁਰੂ ਕਰ ਦਿੱਤੀ, ਜਿਸ ਦੇ ਕਾਰਨ ਇਹਦੇ ਘਰ ਦੇ ਵਿੱਚ ਜਿਹੜਾ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਜਿਹੜੇ ਕੰਮ ਤੇ ਗਈ ਹੈ, ਉਸ ਤੋਂ ਬਾਅਦ ਜਦੋਂ ਵਾਪਸ ਆਈ, ਉਹਨੇ ਵੇਖਿਆ ਵੀ ਇਸ ਦੀ ਬੇਟੀ ਦੀ ਜਿਹੜੀ ਲਾਸ਼ ਆ ਪ੍ਰੀਤੀ ਦੀ, ਉਹ ਲੱਥਪੱਥ ਜਿਹੜੀ ਆ ਖੂਨ ਨਾਲ ਪਈ ਹੈ। ਜਿਸ ਸਾਰੇ ਵਕੂਏ ਨੂੰ ਤਸਦੀਕ ਸਾਡੀ ਟੀਮ ਵੱਲੋਂ ਜਿਹੜਾ ਕਰਦਿਆਂ ਹੋਇਆ ਇਹਨੂੰ ਜਲਦੀ ਹੀ ਹੱਲ ਕਰਕੇ ਇਸ ਗੱਲ ਜਿਹੜੀ ਗੱਲ ਸਾਹਮਣੇ ਆਈ ਹੈ, ਉਸ ਦੇ ਵਿੱਚ ਇਸ ਦੇ ਸਤੇਲੇ ਬਾਪ ਨੇ ਜਿਹੜਾ ਇਸ ਦਾ ਸਵੇਰੇ ਇੱਕ ਦਸਤੀ ਲੱਕੜ ਦੇ ਨਾਲ ਉਸ ਦੇ ਸਿਰ ਦੇ ਉੱਤੇ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਮੁਕੱਦਮਾ ਨੰਬਰ ਚਾਰ ਸੌ ਅੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਇਸ ਦੋਸ਼ੀ ਜਿਹੜਾ ਸੋਨੂ ਆ, ਇਸ ਦੀ ਅਰੈਸਟ ਜਿਹੜੀ ਕਰ ਲਈ ਗਈ ਹੈ ਤੇ ਵਾਰਦਾਤ ਵੇਲੇ ਜਿਹੜੇ ਵਰਤਿਆ ਗਿਆ ਹਥਿਆਰ ਆ ਜਿਹੜਾ, ਉਹ ਵੀ ਬਰਾਮਦ ਕਰ ਲਿਆ ਗਿਆ ਹੈ।
ਸਰ, ਰੇਪ ਦੀ ਵੀ ਗੱਲ ਕੀਤੀ ਜਾ ਰਹੀ ਵੀ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇਸ ਦਾ ਅਜੇ ਮੈਡੀਕਲ ਕਰਵਾਇਆ ਜਾਵੇਗਾ, ਜੋ ਅ, ਜੋ ਪੋਸਟਮਾਰਟਮ ਕਰਵਾਇਆ ਜਾਵੇਗਾ। ਪੋਸਟਮਾਰਟਮ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਅ, ਉਸ ਹਿਸਾਬ ਨਾਲ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।